ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਹੈ ਜੀ ਤੇ ਅਗਲੇ 48 ਘੰਟਿਆਂ ਦੀ ਆਪਾਂ ਗੱਲ ਕਰਨੀ ਹੈ। ਪੰਜਾਬ ਨਾਲ ਦੇ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਦੇ ਲਗਭਗ 9 ਵੱਜਣ ਜਾ ਰਹੇ ਆ, 3 ਮਈ ਦੀ ਰਾਤ ਹੈ ਤੇ ਇਸ ਵੇਲੇ ਦੀ ਆਪਾਂ ਜੇਕਰ ਤਸਵੀਰ ਦੇਖਦੇ ਹਾਂ ਪੰਜਾਬ ਦੀ, ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ। ਰਾਜਸਥਾਨ ਦੇ ਵਿੱਚ ਅੱਜ ਬਾਅਦ ਦੁਪਹਿਰ ਬੱਦਲ ਬਣਿਆ, ਜਿਹੜਾ ਕਿ ਨਾਗੌਰ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਤਗੜੀ ਗੜੇਮਾਰੀ ਨੇ ਕਰਾਈ ਤੇ ਉਸ ਤੋਂ ਬਾਅਦ ਫਿਰ ਜੈਪੁਰ, ਜੋਧਪੁਰ, ਅਜਮੇਰ, ਸੀਕਰ, ਬੀਕਾਨੇਰ ਇਹਨਾਂ ਭਾਗਾਂ ਦੇ ਉੱਪਰ ਦੀ ਲੰਘਦਾ ਹੋਇਆ ਇਸ ਵੇਲੇ ਹਰਿਆਣਾ, ਦਿੱਲੀ, ਗੁਰੂਗ੍ਰਾਮ, ਨੋਇਡਾ ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਹੈ ਤੇ ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਇਸ ਵੇਲੇ ਜਾਰੀ ਨੇ। ਪੰਜਾਬ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਲਹਿੰਦੇ ਵਾਲੇ ਪਾਸੇ ਯਾਨੀ ਕਿ ਪਾਕਿਸਤਾਨ ਦੇ ਪੱਛਮੀ ਭਾਗਾਂ ਦੇ ਵਿੱਚ ਇਸ ਵੇਲੇ ਇਹ ਬੱਦਲਵਾਈ ਦਾ ਨਿਰਮਾਣ ਜਿਹੜਾ ਜਾਂ ਲਗਾਤਾਰ ਜਾਰੀ ਹੈ। ਆਉਂਦੇ ਜਿਹੜੇ 7-8 ਘੰਟੇ ਨੇ, ਇਹ ਬੱਦਲ ਜੇਕਰ ਅੱਗੇ ਇਸ ਡਾਇਰੈਕਸ਼ਨ ਵੱਲ ਵੱਧਦਾ, ਜੇਕਰ ਇਹ ਇੱਥੇ ਡੈਡ ਨਹੀਂ ਹੁੰਦਾ, ਇੱਥੇ ਇਹਦੀ ਸਮਾਪਤੀ ਨਹੀਂ ਹੁੰਦੀ ਲਹਿੰਦੇ ਵਾਲੇ ਪਾਸੇ, ਹੋ ਸਕਦਾ ਕਿ ਉੱਥੇ ਸਮਾਪਤ ਹੋ ਜੇ। ਜੇਕਰ ਨਹੀਂ ਹੁੰਦਾ ਤਾਂ ਚੜ੍ਹਦੀ ਸਵੇਰ ਯਾਨੀ ਕਿ ਸਵੇਰੇ 4-5 ਵਜੇ ਜਾਂ ਫਿਰ 3-4 ਵਜੇ ਇਹ ਪਹੁੰਚਦਾ ਹੋ ਸਕਦਾ ਪੰਜਾਬ ਦੇ ਵਿੱਚ, ਖਾਸ ਕਰ ਮਾਝਾ ਖੇਤਰ ਅਤੇ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ, ਯਾਨੀ ਕਿ ਬਾਰਡਰ ਏਰੀਆ ਦੇ ਵਿੱਚ ਤੇਜ਼ ਹਨੇਰੀ ਦੇ ਨਾਲ ਮੀਂਹ ਦੇ ਆਸਾਰ ਨੇ ਤੜਕੇ ਸਵੇਰੇ। ਜੇਕਰ ਇਹਦੀ ਸਮਾਪਤੀ ਲਹਿੰਦੇ ਵਾਲੇ ਪਾਸੇ ਹੋ ਜਾਂਦੀ ਹੈ, ਉਸ ਤੋਂ ਬਾਅਦ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ, ਤੇ ਫਿਰ ਦੁਪਹਿਰ ਤੋਂ ਬਾਅਦ ਫਿਰ ਤੋਂ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਬਣਨ ਦਾ ਨਿਰਮਾਣ ਹੈ, ਜਿਹੜਾ ਕਿ ਤਗੜਾ ਹਨੇਰ ਝੱਖੜ ਪੰਜਾਬ ਦੇ ਵਿੱਚ ਫਿਰ ਕੱਲ੍ਹ ਚੱਲ ਸਕਦਾ, ਜਿਹੜਾ ਕਿ ਮਾਝਾ ਵਾਲੇ ਖੇਤਰ ਦੇ ਵਿੱਚ, ਦੁਆਬਾ ਖੇਤਰ ਔਰ ਮਾਲਵਾ ਖੇਤਰ, ਲਗਭਗ ਸਾਰੇ ਖੇਤਰਾਂ ਦੇ ਵਿੱਚ ਝੱਖੜ ਚੱਲਣ ਦੇ ਆਸਾਰ ਕੱਲ੍ਹ ਬਣਦੇ ਜਾਪ ਰਹੇ ਨੇ। ਇਸ ਲਈ ਇਹ ਸਾਰਾ ਕੁਛ ਡਿਪੈਂਡ ਅਗਲੇ ਘੰਟਿਆਂ ਦੇ ਵਿੱਚ ਕਰੇਗਾ ਕਿ ਬੱਦਲ ਅਗਲਾ ਅੱਗੇ ਵਧਦਾ ਹੋਇਆ ਪੰਜਾਬ ਦੇ ਵਿੱਚ ਐਂਟਰ ਕਰਦਾ, ਕਿੰਨੀ ਕੁ ਇਹਦੀ ਪਾਵਰ ਰਹਿ ਜਾਂਦੀ ਹੈ, ਕਿੰਨਾ ਕੁ ਇਹਦਾ ਜਿਹੜਾ ਆ ਰਹਿ ਜਾਂਦਾ ਇਹਦਾ ਪ੍ਰਭਾਵ, ਉਹ ਸਾਰਾ ਕੁਝ ਡਿਪੈਂਡ ਕਰੇਗਾ ਜੀ ਪੰਜਾਬ ਦੇ ਵਿੱਚ ਕਿੰਨੀ ਇਹ ਖੇਤਰੀ ਕਾਰਵਾਈ ਜਿਹੜਾ ਆ ਦਰਜ ਕਰਾਵੇਗਾ। ਸੋ ਜੇਕਰ ਅੱਗੇ ਵੱਧਦਾ ਜੀ, ਕੂਚ ਕਰਦਾ, ਤੇ ਫਿਰ ਰਾਤ ਦੇ ਲਗਭਗ 2-2:30 ਵਜੇ ਤੋਂ ਬਾਅਦ ਬੱਦਲਵਾਈ ਦੇ ਨਾਲ ਛਰਾਟੇ ਸ਼ੁਰੂ ਹੋ ਜਾਣਗੇ ਬਾਰਡਰ ਏਰੀਏ ਦੇ ਵਿੱਚ, ਖਾਸ ਕਰ ਫਾਜ਼ਿਲਕਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੋਣਗੇ। ਜੇਕਰ ਤੜਕੇ ਸਵੇਰੇ ਇਹ ਬੱਦਲ ਐਕਟਿਵ ਨਹੀਂ ਹੁੰਦਾ ਤੇ ਸਮਾਪਤੀ ਇਹਦੇ ਪਿੱਛੇ ਹੀ ਹੋ ਜਾਂਦੀ ਹੈ, ਤੇ ਫਿਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗੇਗੀ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਦੁਪਹਿਰ ਤੋਂ ਬਾਅਦ ਬੱਦਲ ਬਣੇਗਾ, ਜਿਹੜਾ ਕਿ ਤਗੜਾ ਹਨੇਰ ਝੱਖੜ ਚਲਾਉਣ ਦੇ ਆਸਾਰ ਉੱਤੇ ਬਣਦੇ ਜਾਪ ਰਹੇ ਨੇ। ਸੋ ਪੱਛਮੀ ਸਿਸਟਮ ਬੀਤੇ 24 ਘੰਟਿਆਂ ਦੇ ਵਿੱਚ ਸ਼ਾਂਤ ਸੀ, ਹਾਲਾਂਕਿ ਪਿੱਛੇ ਇਹਨੇ ਕਾਫੀ ਖੜਕਾ ਦੜਕਾ ਕੀਤਾ ਪਿਛਲੇ 72 ਘੰਟਿਆਂ ਦੇ ਵਿੱਚ, ਪਰ ਹੁਣ 24 ਘੰਟਿਆਂ ਦੀ ਬ੍ਰੇਕ ਮਗਰੋਂ, 24 ਘੰਟਿਆਂ ਦੇ ਜਿਹੜਾ ਇੰਤਜ਼ਾਰ ਮਗਰੋਂ ਫਿਰ ਤੋਂ ਇਹ ਸਿਸਟਮ ਐਕਟੀਵੇਟ ਹੋ ਚੁੱਕਿਆ ਹੈ ਤੇ ਅਗਲੇ ਜਿਹੜੇ 48 ਘੰਟੇ ਨੇ, ਯਾਨੀ ਕਿ 4 ਤਰੀਕ ਤੇ 5 ਤਰੀਕ, ਪੰਜਾਬ, ਹਰਿਆਣਾ, ਰਾਜਸਥਾਨ ਨੂੰ ਵੱਡੇ ਪੱਧਰ 'ਤੇ ਪ੍ਰਭਾਵਿਤ ਕਰਨ ਜਾ ਰਿਹਾ। ਤਗੜੇ ਹਨੇਰ ਝੱਖੜ ਪਲੱਸ ਭਾਰੀ ਗੜੇਮਾਰ ਜਿਹੜੀ ਹੈ ਇਸ ਸਿਸਟਮ ਦੇ ਸਦਕਾ ਹੋ ਸਕਦੀ ਹੈ। ਕੁਝ ਜ਼ਿਲ੍ਹੇ ਛੱਡੇਗਾ ਵੀ ਜੀ ਇਹ ਸਿਸਟਮ, ਜੇਕਰ ਬੱਦਲ ਬਣਦਾ ਦੁਪਹਿਰ ਤੋਂ ਬਾਅਦ ਜਾਂ ਫਿਰ ਸਵੇਰੇ ਪਹੁੰਚਦਾ, ਤੇ ਕੁਝ ਜ਼ਿਲ੍ਹਿਆਂ ਨੂੰ ਛੱਡ ਵੀ ਸਕਦਾ। ਸਾਰੇ ਖੇਤਰਾਂ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਘੱਟ ਹੋਣਗੇ। 40-50 ਕਿਲੋਮੀਟਰ ਰਫ਼ਤਾਰ ਦੀ ਹਨੇਰੀ ਹੋ ਸਕਦੀ ਹੈ ਜੇਕਰ ਸਵੇਰ ਵੇਲੇ ਇਹ ਜਿਹੜਾ ਐਂਟਰ ਕਰਦਾ ਪੰਜਾਬ ਦੇ ਵਿੱਚ, ਅਤੇ ਉਹਦੇ ਵਿੱਚ ਕੋਈ ਤਗੜਾ ਹਨੇਰ ਝੱਖੜ ਹੋਣ ਦੇ ਆਸਾਰ ਨਹੀਂ ਹੋਣਗੇ, ਕਿਉਂਕਿ ਹੀਟ ਤੋਂ ਲੱਗਣੀ ਨਹੀਂ। ਰਾਤ ਵੇਲੇ ਜੇਕਰ ਪਹੁੰਚਦਾ ਹੋ ਜਾਂਦਾ, ਜੇਕਰ ਸਵੇਰ ਵੇਲੇ ਧੁੱਪ ਲੱਗ ਜਾਂਦੀ ਹੈ, ਫਿਰ ਹਨੇਰੀ ਥੋੜ੍ਹੀ ਤੇਜ਼ ਹੋ ਸਕਦੀ ਹੈ ਦੁਪਹਿਰ ਤੋਂ ਬਾਅਦ ਜੇਕਰ ਬੱਦਲ ਬਣਦਾ ਫਿਰ।
ਸੋ ਇਹ ਜੀ ਸਾਰੀ ਕਹਾਣੀ ਸਿਸਟਮ ਦੀ। ਪੰਜਾਬ ਦੇ ਨਾਲ ਲੱਗਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ ਯਾਨੀ ਕਿ ਰਾਜਸਥਾਨ ਦੇ ਭਾਗਾਂ ਦੇ ਵਿੱਚ ਔਰ ਸਰਸਾ, ਫਤਿਹਾਬਾਦ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਸੋਨੀਪਤ, ਇਹਨਾਂ ਸਾਰੇ ਭਾਗਾਂ ਦੇ ਵਿੱਚ ਇਹ ਬੱਦਲ ਪਹੁੰਚ ਕਰ ਸਕਦਾ ਜੇਕਰ ਸਵੇਰ ਵੇਲੇ ਇਹ ਪਹੁੰਚ ਕਰ ਜਾਂਦਾ ਪੰਜਾਬ ਦੇ ਵਿੱਚ, ਤੇ ਅੱਗੇ ਫਿਰ ਇਸ ਡਾਇਰੈਕਸ਼ਨ ਵੱਲ ਵਧਦਾ ਹੋਇਆ ਹਰਿਆਣੇ ਦੇ ਇਹਨਾਂ ਖੇਤਰਾਂ ਨੂੰ ਵੀ ਇਹ ਸਿਸਟਮ ਕਵਰ ਕਰ ਲੇਗਾ। ਜੇਕਰ ਦੁਪਹਿਰ ਤੋਂ ਬਾਅਦ ਬੱਦਲ ਬਣਦਾ, ਉਹਦੀ ਅਪਡੇਟ ਅਸੀਂ ਤੁਹਾਨੂੰ ਕੱਲ੍ਹ ਦੁਪਹਿਰ ਦੀ ਵੀਡੀਓ ਦੇ ਵਿੱਚ ਜਾਂ ਸਵੇਰ ਦੀ ਵੀਡੀਓ ਦੇ ਵਿੱਚ ਦੇ ਦੇਵਾਂਗੇ। ਧੰਨਵਾਦ ਜੀ, ਸ਼ੁਕਰੀਆ।